ਹੋਰ ਨਿਸ਼ਾਨ ਬਈ ਗੋਲੀਆਂ ਦੇ। ਪੰਜਾਬ ਪੁਲਿਸ ਦੇ ਨੌਜਵਾਨ ਕਮਰਾ ਲੱਭਦੇ ਫਿਰਦੇ ਆ। ਦੋ ਮੁੰਡੇ ਹੋਰ ਟੱਕਰ ਗਏ ਬਈ, ਤਿੰਨ, ਤੇ ਕਮਰਾ ਨਹੀਂ ਮਿਲਿਆ। ਅੱਧੀ ਰਾਤ ਹੋ ਗਈ ਆ ਸਾਨੂੰ। ਪਹਿਲਾਂ ਤਾਂ ਮੈਂ ਇਕੱਲਾ ਸੀ, ਫਿਰ ਬਾਈ ਸਰਦਾਰ ਜੀ ਮਿਲ ਗਏ, ਫਿਰ ਦੋ ਹੋਰ ਆ ਗਏ। ਹੁਣ ਕਮਰਾ ਲੱਭੀ ਜਾਂਦੇ ਆ, ਸਾਰੇ ਬੁੱਕ ਆ। ਵਾਲੇ ਮੁੰਡਿਆਂ ਨੇ ਬਾਈ ਕਹਿੰਦਾ ਮੈਂ ਤਾਂ ਪੀਂਦਾ ਨਹੀਂ, ਛੋਲੇ ਖਾਂਦਾ ਇਕੱਲੇ। ਪੰਦਰਾਂ ਸਾਲ ਹੋ ਗਏ ਚਾਹ ਛੱਡੇ ਨੂੰ, ਇਹ ਵੱਧ ਹੋ ਗਏ। ਸੰਗਦਾ। ਇਹ ਦੋ ਟਿਕਟਾਂ ਦੇ ਦਿੱਤੀਆਂ, ਇੱਕ ਦੋ ਸੌ ਵਾਲੀ, ਇੱਕ ਤੀਹ ਵਾਲੀ, ਦੋ ਸੌ ਤੀਹ ਰੁਪਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome ਆ ਤੁਹਾਡੀ ਨਵੀਂ ਵੀਡੀਓ 'ਚ ਨਵੇਂ ਵਲੌਗ ਨਾਲ। ਤੇ ਅੱਜ ਆਪਾਂ ਚੱਲੇ ਹਾਂ ਜੀ Shri amritsar sahib, ਕਿਉਂਕਿ ਆਪਣਾ ਪੇਪਰ ਸੀ ਪੰਜਾਬ ਪੁਲਿਸ ਦਾ, ਤੇ ਨਾਲੇ ਪੇਪਰ ਦੇ ਆਵਾਂਗੇ, ਨਾਲੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਆਵਾਂਗੇ, ਨਾਲੇ ਤੁਹਾਨੂੰ ਕਰਾ ਦਾਂਗੇ, ਕਿਉਂਕਿ ਆਪਣੇ ਪੰਜ ਤਖਤਾਂ ਦੀ ਯਾਤਰਾ ਵੀ ਰਹਿੰਦੀ ਸੀ। ਸੋਚਿਆ ਚਲੋ ਐ ਕਿ ਐਂ ਕਰ ਲੈਂਦੇ, ਜੇ ਬਾਬੇ ਨੇ ਚਾਹਿਆ ਸਾਈਕਲਾਂ ਤੇ ਵੀ ਆਪਾਂ ਜ਼ਰੂਰ ਕਰਾਂਗੇ। ਤੇ ਬੱਸ ਨੂੰ ਉਡੀਕੀ ਜਾਂਦੇ ਸੀ ਬਈ, ਬੱਸ ਚੜਾਂਗੇ ਬਠਿੰਡੇ ਵਾਲੀ, ਤੇ ਉਸ ਤੋਂ ਬਾਅਦ ਬਠਿੰਡੇ ਤੋਂ ਅੰਮ੍ਰਿਤਸਰ ਵਾਲੀ ਫੜਾਂਗੇ, ਫਿਰ ਪਹੁੰਚਦੇ ਹਾਂ ਆਪਾਂ। ਤੇ ਕੱਲ੍ਹ ਨੂੰ ਪੇਪਰ ਆਪਣਾ ਸੱਤ ਵਜੇ, ਪੇਪਰ ਦੇ ਕੇ ਫਿਰ ਵਾਪਸ ਆ ਗਈ ਜੀ ਬੱਸ। ਬਾਈ ਬਠਿੰਡੇ ਪਹੁੰਚ ਗਏ ਆ ਤੇ ਇੱਧਰ ਆ ਗਏ ਆਪਾਂ ਵੱਡੇ ਅੱਡੇ ਕਿੰਨੀ, ਤੇ ਇੱਥੋਂ ਬੱਸ ਦਾ ਪੁੱਛਦੇ ਆ ਅੰਮ੍ਰਿਤਸਰ ਵਾਲੀ ਬੱਸ ਦਾ। ਦੀਪ ਬੱਸ ਮਿਲੀ ਆ, ਇਹ ਜਾਊਗੀ ਜੀ ਅੰਮ੍ਰਿਤਸਰ। ਦੋ ਸੌ ਤੀਹ ਰੁਪਏ ਟਿਕਟ ਆ ਇਹਦੀ। ਤੇ ਚੱਲਦੇ ਆ, ਇਹ 'ਚ ਬਹਿੰਦੇ ਆ ਤੇ ਪਹੁੰਚਦੇ ਆ ਅੰਮ੍ਰਿਤਸਰ। ਪੀ ਆਰ ਟੀ ਸੀ ਹੈ ਨਹੀਂ ਸੀ ਬਾਈ। ਇਹ ਦੋ ਟਿਕਟਾਂ ਦੇ ਦਿੱਤੀਆਂ, ਇੱਕ ਦੋ ਸੌ ਵਾਲੀ, ਇੱਕ ਤੀਹ ਵਾਲੀ, ਦੋ ਸੌ ਤੀਹ ਰੁਪਏ। ਲਓ ਜੀ, ਭੁੱਖ ਲੱਗੀ ਸੀ, ਚੌਲ ਲਿਆਂਦੇ ਸੀ ਘਰੋਂ, ਖਾਣ ਲੱਗੇ ਹੁਣ। ਜੀ ਪਹੁੰਚ ਗਏ ਆਪਾਂ ਅੰਮ੍ਰਿਤਸਰ। ਇੱਥੇ ਉਤਰ ਕੇ ਬੱਸ ਚੋਂ ਫੇਰ ਦੇਖਦੇ ਆ ਆਟੋ ਜਾਂ ਬੱਸ ਦਾ ਪੁੱਛਦੇ ਆ। ਅੰਮ੍ਰਿਤਸਰ ਦੇ ਬੱਸ ਸਟੈਂਡ ਤੇ, ਤੇ ਇੱਥੋਂ ਕਰਦੇ ਆ ਬੱਸ ਦਾ ਪਤਾ ਜਾਂ ਆਟੋ ਪੁੱਛਦੇ ਆ, ਫਿਰ ਚੱਲਦੇ ਆ। ਨਾਲੇ ਦੇਖਦੇ ਕਿੰਨੇ ਕਿਲੋਮੀਟਰ ਆ ਇੱਥੋਂ ਦਰਬਾਰ ਸਾਹਿਬ, ਤੇ ਉੱਧਰ ਚੱਲਦੇ ਆ। ਤੇ ਸਮਾਂ ਮੇਰੇ ਹਿਸਾਬ ਨਾਲ ਹੋ ਗਿਆ ਜੀ ਸਵਾ ਕੁ ਤਿੰਨ ਦਾ ਹੋ ਗਿਆ, ਗਿਆਰਾਂ ਕੁ ਵਜੇ ਚੱਲੇ ਸੀ, ਗਿਆਰਾਂ ਪੰਦਰਾਂ ਤੇ। ਇਹ ਹੈ ਜੀ ਅੰਮ੍ਰਿਤਸਰ ਦਾ ਬੱਸ ਸਟੈਂਡ। ਬਾਈ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਇਹ ਇੱਥੋਂ ਨੇੜੇ ਹੀ ਆ, ਡੇਢ ਕੁ ਕਿਲੋਮੀਟਰ ਆ, ਜੇ ਤੁਰ ਕੇ ਜਾ ਸਕਦਾ ਤੁਰ ਕੇ ਵਗ ਜਾ, ਤੇ ਬੱਸ ਤਾਂ ਮਿਲਣੀ ਨਹੀਂ। ਬਾਕੀ ਆਪਾਂ ਆਟੋ ਵਾਲੇ ਨੂੰ ਪੁੱਛਦੇ ਆ ਕਿੰਨੇ ਰੁਪਏ ਲੈਂਦਾ, ਨਹੀਂ ਆਪਾਂ ਫਿਰ ਤੁਰ ਕੇ ਵਗ ਜਾਂਗੇ, ਨੇੜੇ ਹੀ ਆ ਇੱਥੋਂ। ਬਾਈ ਆਟੋ ਵਾਲੇ ਨਾਲ ਗੱਲ ਹੋ ਗਈ ਹੈ, ਵੀਹ ਰੁਪਿਆਂ 'ਚ, ਦੋ ਕੁ ਕਿਲੋਮੀਟਰ ਦੂਰ ਆ ਇੱਥੋਂ, ਵੀਹ ਰੁਪਏ ਸਵਾਰੀ ਆ। ਤੇ ਬਹਿ ਗਏ ਆਪਾਂ ਆਟੋ ਤੇ, ਹੁਣ ਚੱਲਦੇ ਆ।
ਮੋਬਾਈਲ ਖੋ ਕੇ ਭੱਜਦਾ ਸੀ ਬਈ ਮੁੰਡਾ ਤੇ ਫੜ ਲਿਆ। ਹੂੰ। ਲਓ ਜੀ, ਗੁਰੂ ਕੀ ਨਗਰੀ 'ਚ ਪਹੁੰਚ ਚੁੱਕੇ ਹਾਂ ਆਪਾਂ। ਤੇ ਆ ਦੇਖੋ ਜੀ ਆਸੇ ਪਾਸੇ ਦਾ ਮਾਹੌਲ ਕਿੰਨਾ ਸੋਹਣਾ, ਤੇ ਸੰਗਤਾਂ ਕਾਫੀ ਆ। ਧੁੱਪ ਹੈਗੀ ਆ ਥੋੜੀ ਥੋੜੀ। ਤੇ ਆ ਬਾਜ਼ਾਰ ਆ। ਵਾਹਿਗੁਰੂ। ਪਰਨਾ ਬੰਨ੍ਹਦੇ ਆ ਹੁਣ ਆਪਾਂ, ਪਰਨਾ ਬੰਨ੍ਹ ਕੇ ਫਿਰ ਦਰਸ਼ਨ ਕਰਦੇ ਆ ਦਰਬਾਰ ਸਾਹਿਬ ਦੇ, ਨਾਲੇ ਤੁਹਾਨੂੰ ਵੀ ਕਰਾਉਂਦੇ ਆ ਬਈ। ਲਓ ਜੀ, ਪਰਨਾ ਬੰਨ੍ਹ ਕੇ ਹੋ ਗਏ ਆਪਾਂ ਰੈਡੀ ਤੇ ਚੱਲਦੇ ਹੁਣ ਦਰਬਾਰ ਸਾਹਿਬ। ਚਲੋ ਜੀ, ਪਹਿਲਾਂ ਚੱਲ ਕੇ ਆਉਂਦੇ ਜਲਿਆਂ ਵਾਲੇ ਬਾਗ 'ਚ। ਮੈਂ ਵੀ ਪਹਿਲੀ ਵਾਰੀ ਆਇਆ ਇੱਥੇ ਜਲਿਆਂ ਵਾਲੇ ਬਾਗ 'ਚ। ਦਰਬਾਰ ਸਾਹਿਬ ਤਾਂ ਕਾਫੀ ਵਾਰੀ ਆਏ ਆ, ਪਰ ਇੱਧਰ ਨਹੀਂ ਆਏ ਕਦੇ। ਅੱਜ ਜਲਿਆਂ ਵਾਲਾ ਬਾਗ ਦੇਖ ਕੇ ਆਉਂਦੇ ਆਪਾਂ। ਇਹ ਹੈ ਜੀ ਆਪਣੇ ਸੂਰਮੇ ਜਿਨ੍ਹਾਂ ਨੇ ਸ਼ਹੀਦੀ ਦੇ ਕੇ ਹਨਾ ਆਪਾਂ ਨੂੰ ਆਜ਼ਾਦ ਕਰਾਇਆ। ਗੈਲਰੀ ਵਨ। ਵਿਸਾਖੀ ਵਾਲੇ ਦਿਨ ਬਈ ਇੱਥੇ ਜਨਰਲ ਡਾਇਰ ਦੁਆਰਾ ਹਮਲਾ ਕਰਾਇਆ ਗਿਆ ਸੀ, ਜਦੋਂ ਸ਼ਰਧਾਲੂ ਮੱਥਾ ਟੇਕ ਕੇ ਦਰਬਾਰ ਸਾਹਿਬ ਤੋਂ ਆ ਰਹੇ ਸੀ ਤਾਂ ਉਹਨਾਂ ਨੂੰ ਇੱਕਦਮ ਗੋਲੀਆਂ ਦੀ ਫਾਇਰਿੰਗ ਦੀ ਆਰਡਰ ਦੇ ਦਿੱਤੀ ਜਨਰਲ ਡਾਇਰ ਨੇ।
ਤੇ ਇੱਕ ਝਟਕੇ 'ਚ ਹੀ ਕਈ ਜਾਨਾਂ ਚਲੀਆਂ ਗਈਆਂ। ਤੇ ਉਹ ਇਤਿਹਾਸ ਆ ਬਈ ਇੱਥੇ, ਤੇ ਖੂਹ ਵੀ ਤੁਹਾਨੂੰ ਦਿਖਾਉਂਦੇ ਆ ਜਿੱਥੇ ਬਚਣ ਲਈ ਲੋਕਾਂ ਨੇ ਛਾਲ ਮਾਰੀ ਸੀ ਤੇ ਇੱਕ ਸੌ ਵੀਹ ਲਾਸ਼ਾਂ ਕੱਢੀਆਂ ਗਈਆਂ ਸੀ ਉਹ ਖੂਹ ਚੋਂ। ਤੇ ਤੁਹਾਨੂੰ ਸਾਰਾ ਇਤਿਹਾਸ ਦਿਖਾਉਂਦੇ ਆ ਇਹਦੇ ਵਿੱਚੋਂ, ਤੇ ਬਾਕੀ ਸਕਰੀਨਸ਼ਾਟ ਲੈ ਕੇ ਬਈ ਪੜ੍ਹੀ ਚੱਲਿਓ ਨਾਲ ਨਾਲ। ਤੇ ਚੱਲਦੇ ਹਾਂ ਹੁਣ ਆਪਾਂ ਇੱਧਰ।
As they specialized in constructing natural methods and then converting them without water or any liquid.
ਆਹ ਉਹੀ ਖੂਹ ਹੈ ਜੀ ਜਿਹ 'ਚ ਲੋਕਾਂ ਨੇ ਬਚਣ ਲਈ ਛਾਲ ਮਾਰੀ ਸੀ। ਚਲੋ ਜੀ, ਹੁਣ ਚੱਲਦੇ ਹਾਂ ਅੱਗੇ ਆਪਾਂ। ਉਹ ਸਾਹਮਣੇ ਗੋਲੀਆਂ ਦੇ ਨਿਸ਼ਾਨ। ਉਹਨਾਂ ਟਾਈਮਾਂ 'ਚ ਮਤਲਬ ਇਹਨਾਂ ਦੇ ਰੰਗ ਨਹੀਂ ਕੀਤਾ ਗਿਆ, ਉਵੇਂ ਨਿਸ਼ਾਨ ਹਲੇ ਵੀ ਹੈਗੇ ਆ ਗੋਲੀਆਂ ਦੇ।
The wounded only had to apply for help, but they did not do so because they themselves were protecting the
Security guard ਰੱਖ ਰੱਖਿਆ ਵੀ ਇਹਨਾਂ ਨੇ ਦੇਖਭਾਲ ਲਈ, ਪਰ ਆਹ ਘਾਹ ਘੂਹ ਲਈ ਮਾਲੀ ਨਹੀਂ ਰੱਖਿਆ ਇਹਨਾਂ ਨੇ ਕੋਈ। ਘਾਹ ਦੇਖੋ ਕਿੱਡਾ ਕਿੱਡਾ ਹੋਇਆ ਪਿਆ। ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਅੱਗੇ, ਦਿਖਾਉਂਦੇ ਹਾਂ ਅੱਗੇ। ਆਹ ਹੋਰ ਨਿਸ਼ਾਨ ਆ ਬਈ ਗੋਲੀਆਂ ਦੇ। ਚਲੋ ਜੀ, ਸਾਰੇ ਆਪਾਂ ਸ਼ਹੀਦੀ ਸਥਾਨ ਦੇਖ ਲਏ ਆ ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ। ਦਰਸ਼ਨ ਮੇਲੇ ਕਰਦੇ ਹਾਂ ਜੀ ਦਰਬਾਰ ਸਾਹਿਬ ਦੇ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਆਪਾਂ ਫਗਵਾੜੇ ਵੀ ਜਾਣਾ, ਕਿਉਂਕਿ ਲਵਲੀ ਯੂਨੀਵਰਸਿਟੀ 'ਚ ਪੇਪਰ ਆਪਣਾ, ਤੇ ਉੱਥੇ ਹੀ ਰਵਾਂਗੇ ਫਗਵਾੜੇ। ਤੇ ਚੱਲਦੇ ਹਾਂ ਜੀ ਹੁਣ ਇੱਥੋਂ।
ਆਹ ਬਾਜ਼ਾਰ ਆ ਜੀ, ਮੇਨ ਗੇਟ ਤੋਂ ਜਿਹੜਾ ਸਾਈਡ ਤੇ ਰਹਿ ਜਾਂਦਾ, ਮੇਨ ਜਿਹੜਾ ਮੇਨ ਬਾਜ਼ਾਰ ਉਹਦੇ ਸਾਈਡ ਵਾਲਾ ਬਾਜ਼ਾਰ, ਲੋਕਲ ਦੁਕਾਨਾਂ। ਵਾਹਿਗੁਰੂ ਜੀ। ਕਿੰਨਾ ਸੋਹਣਾ ਕੰਮ ਕਰ ਰਹੇ ਵੀ ਬੂਟਾ ਪ੍ਰਸ਼ਾਦ, ਪ੍ਰਸ਼ਾਦ ਦੇ ਤੌਰ ਤੇ ਬੂਟਾ ਦੇ ਰਹੇ ਆ ਲਾਉਣ ਨੂੰ ਸੰਗਤਾਂ ਨੂੰ। ਚਲੋ ਜੀ, ਜੋੜੇ ਕਰਾਉਂਦੇ ਆ ਜਮ੍ਹਾਂ, ਬੈਗ ਵੀ ਜਮ੍ਹਾਂ ਕਰਾ ਕੇ ਫਿਰ ਗਾਂਹ ਵੱਧਦੇ ਆ ਜੀ। ਗਠੜੀ ਘਰ 'ਚ ਆਪਾਂ ਬੈਗ ਜਮ੍ਹਾਂ ਕਰਾਤਾ ਹੈ ਤੇ ਜੋੜਾ ਘਰ 'ਚ ਆਪਾਂ ਜੋੜੇ ਜਮ੍ਹਾਂ ਕਰਾਤੇ ਆ ਤੇ ਆਪਾਂ ਨੂੰ ਟੋਕਨ ਮਿਲ ਗਿਆ ਜੀ ਗਠੜੀ ਘਰ ਦਾ ਤੇ ਇੱਕ ਜੋੜਾ ਘਰ ਦਾ। ਤੇ ਹੁਣ ਆਪਾਂ ਦਰਸ਼ਨ ਮੇਲੇ ਕਰਨ ਚੱਲਦੇ ਹਾਂ ਜੀ ਹਰਿਮੰਦਰ ਸਾਹਿਬ ਜੀ ਦੇ। ਵਾਹਿਗੁਰੂ। ਵੀਡੀਓ ਬਣਾਉਣੀ ਬਾਈ ਮਨਾ, ਬਣਾ ਨਹੀਂ ਸਕਦੇ, ਇੱਥੇ ਦੇਖ ਲਓ ਬਸ। ਮੱਥਾ ਟੇਕ ਲਿਆ ਜੀ, ਬਹੁਤ ਵਧੀਆ ਦਰਸ਼ਨ ਹੋਏ ਆ। ਇੱਥੇ ਬਹਿ ਕੇ ਫਿਰ ਚੱਲਦੇ ਆ, ਬਹੁਤ ਸਕੂਨ ਮਿਲਦਾ ਬਈ ਆ ਕੇ। ਚਾਹ ਦਾ ਲੰਗਰ ਛਕ ਕੇ ਜੀ ਫਿਰ ਚਾਲੇ ਪਾਉਂਦੇ ਹਾਂ ਆਪਾਂ। ਆਹ ਇਤਿਹਾਸ ਆ ਜੀ ਆਹ ਬੇਰੀ ਦਾ। ਇੱਥੇ ਗੁਰੂ ਰਾਮਦਾਸ ਜੀ ਨੇ ਵਿਰਾਜਮਾਨ ਹੋ ਕੇ ਸਰੋਵਰ ਦੀ ਉਸਾਰੀ ਕਰਾਈ ਸੀ। ਤੇ ਹੁਣ ਚਾਲੇ ਪਾਉਂਦੇ ਹਾਂ ਜੀ ਬਾਹਰ ਵੱਲ ਨੂੰ ਆਪਾਂ ਤੇ ਚੱਲਦੇ ਹਾਂ ਇੱਥੋਂ। ਇਹ ਉਹੀ ਸਥਾਨ ਆ ਬਈ ਜਿੱਥੇ ਬੀਬੀ ਰਜਨੀ ਦਾ ਪਿੰਗਲਾ ਪਤੀ ਗੁਰੂ ਦੀ ਕਿਰਪਾ ਨਾਲ ਦੇਹ ਅਰੋਗ ਹੋਈ ਸੀ ਤੇ ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਇਹਦਾ ਨਿਰਮਾਣ ਕਰਾਇਆ ਸਰੋਵਰ ਦਾ। ਤੇ ਆਹ ਬੇਰੀ ਹੈ ਜੀ।
ਤੇ ਚਲੋ ਹੁਣ ਚੱਲਦੇ ਹਾਂ ਆਪਾਂ। ਬਹੁਤ ਵਧੀਆ ਦਰਸ਼ਨ ਹੋ ਗਏ ਆਪਾਂ ਤੇ ਹੁਣ ਚੱਲਦੇ ਹਾਂ ਆਪਣੇ ਗਾਂਹ, ਪਹੁੰਚਣਾ ਆਪਾਂ ਫਗਵਾੜੇ ਤੇ ਉੱਥੇ ਦੇਖਦੇ ਹਾਂ ਕੀ ਰਿਹਾਇਸ਼ ਦਾ ਸਿਸਟਮ ਆ। ਸਾਢੇ ਛੇ ਦਾ ਹੋ ਗਿਆ ਸਮਾਂ ਤੇ ਆਪਾਂ ਚੱਲਦੇ ਹਾਂ ਇੱਥੋਂ, ਆਪਣੀ ਬੱਸ ਨਾ ਨਿਕਲ ਜੇ ਉੱਥੋਂ ਫਗਵਾੜੇ ਪਹੁੰਚ ਜਾਣ ਵਾਲੀ, ਫਿਰ ਔਖਾ ਹੋ ਜਾਊ, ਕਿਉਂਕਿ ਆਪਣਾ ਸੁਬਾਹ ਸੱਤ ਵਜੇ ਪੇਪਰ ਆ, ਤਾਂ ਕਰਕੇ ਆਪਾਂ ਨੂੰ ਟਾਈਮ ਨਾਲ ਰੁਕਣ ਨੂੰ ਤਾਂ ਬਹੁਤ ਦਿਲ ਕਰਦਾ ਸੀ ਬਈ ਇੱਥੇ ਰੁਕੀਏ, ਪਰ ਚਲੋ ਕੋਈ ਗੱਲ ਨਹੀਂ, ਦਰਸ਼ਨ ਮੇਲੇ ਬਹੁਤ ਸੋਹਣੇ ਹੋ ਗਏ ਤੇ ਅਗਲੀ ਵਾਰੀ ਆਵਾਂਗੇ ਫਿਰ, ਨਾਲੇ ਯਾਰਾਂ ਮਿੱਤਰਾਂ ਨੂੰ ਲੈ ਕੇ ਆਵਾਂਗੇ ਨਾਲ, ਉਦੋਂ ਰੁਕਾਂਗੇ, ਦੋ ਤਿੰਨ ਦਿਨ ਲਾ ਕੇ ਚੱਲਾਂਗੇ। ਤਾਂ ਹੀ ਮੇਰੇ ਇਕੱਲੇ ਦਾ ਪਲਾਨ ਵਗ ਗਿਆ ਬਈ, ਉਹਨਾਂ ਨੂੰ ਕੰਮ ਸੀ, ਆਇਆ ਨਹੀਂ ਗਿਆ ਉਹਨਾਂ ਤੋਂ, ਤੇ ਮੈਂ ਤਾਂ ਆਉਣਾ ਸੀ ਪੇਪਰ ਦੇਣ। ਤੇ ਬਾਕੀ ਜਦੋਂ ਬਾਬੇ ਨੇ ਬੁਲਾਇਆ ਹੁੰਦਾ ਹਨਾ ਆਪੇ ਹੀ। ਤੁਸੀਂ ਸਾਈਕਲਾਂ ਤੇ ਕਹਿੰਦੇ ਸੀ ਬਾਬੇ ਨੂੰ ਐਂ ਮਨਜ਼ੂਰ ਸੀ ਕੇਰਾਂ, ਕੋਈ ਗੱਲ ਨਹੀਂ, ਜਦੋਂ ਸਾਈਕਲਾਂ ਤੇ ਮਨਜ਼ੂਰ ਹੋਇਆ ਸਾਈਕਲਾਂ ਤੇ ਆਪਾਂ ਜ਼ਰੂਰ ਆਵਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਬੱਸ ਸਟੈਂਡ ਤੇ, ਤੇ ਆ ਬਾਜ਼ਾਰ 'ਚ ਇੰਨੀ ਝਾਕੀ ਮਾਰੋ ਦਰਬਾਰ ਸਾਹਿਬ ਜੀ ਦੇ। ਆ ਜੁੱਤੀਆਂ ਦੀ ਸ਼ਾਪ ਆ, ਸਾਰੀਆਂ ਅੱਡ ਅੱਡ ਸ਼ਾਪਾਂ ਤੇ ਸੋਹਣੀ ਗੱਲ ਐ ਆ, ਸਾਰਿਆਂ ਦੇ ਪੰਜਾਬੀ 'ਚ ਨਾਂ ਲਿਖੇ ਹੋਏ ਆ, ਦੁਕਾਨ ਨੰਬਰ ਲਿਖੇ ਹੋਏ ਆ ਹਨਾ। ਬਹੁਤ ਸੋਹਣਾ ਮਾਹੌਲ ਆ ਤੇ ਆਨੰਦ ਆ ਗਿਆ। ਬਾਕੀ ਬਈ ਬਲੌਗ ਬਣਾਏ ਆਪਾਂ ਛੋਟੇ, ਬਾਕੀ ਵੀਡੀਓ ਇੰਨੀ ਅਲਾਉਡ ਹੈ ਨਹੀਂ ਸੀ ਹਨਾ, ਤਾਂ ਕਰਕੇ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾਈ, ਮਾੜੇ ਮੋਟੇ ਸ਼ਾਰਟ ਲਏ ਆ ਬਸ। ਤੇ ਬਾਕੀ ਦਰਸ਼ਨ ਕਰਨੇ ਸੀ ਬਈ, ਦਰਸ਼ਨ ਬਹੁਤ ਸੋਹਣੇ ਹੋ ਗਏ। ਬਾਕੀ ਤੁਸੀਂ ਵੀ ਇੱਕ ਵਾਰੀ ਜ਼ਰੂਰ ਆਇਓ। ਲਓ ਜੀ, ਗੁਰੂ ਘਰ ਤੋਂ ਹੁਣ ਆ ਗਏ ਆਪਾਂ ਸਿੱਧਾ ਬੱਸ ਸਟੈਂਡ ਤੇ, ਤੇ ਇੱਥੋਂ ਫਗਵਾੜੇ ਵਾਲੀ ਬੱਸ ਫੜਦੇ ਆ, ਫਿਰ ਚੱਲਦੇ ਆ ਅੱਗੇ। ਬਾਕੀ ਦੇਖੋ ਫਗਵਾੜੇ ਜੇ ਗੁਰੂ ਘਰ ਮਿਲ ਗਿਆ ਤਾਂ ਠੀਕ ਆ, ਨਹੀਂ ਕਮਰਾ ਲੈ ਕੇ ਰਹਿ ਲੈ ਕੇ ਰਹਿਣਾ ਪਊਗਾ। ਦੇਖਦੇ ਹਾਂ ਕੀ ਸਿਸਟਮ ਬਣਦਾ। ਬਾਕੀ ਪਹਿਲਾਂ ਬੱਸ ਲੱਭੀਏ ਫਗਵਾੜੇ ਵਾਲੀ, ਫਿਰ ਗੱਲਬਾਤ ਕਰ। ਪਹੁੰਚਾਈ ਦਿੱਤੇ ਫਗਵਾੜੇ ਬੱਸ ਜੀ ਨੇ ਮਸਾਂ। ਕਮਰਾ ਲੱਭਦੇ ਆ ਹੁਣ ਕੋਈ ਦਿੰਦੇ ਆ। ਆਹ ਮੰਦਿਰ ਸੀ ਜੀ ਹਨੂਮਾਨ ਜੀ ਦਾ, ਤੇ ਇੱਥੇ ਦੇਖੋ ਕਮਰਾ ਪੁੱਛਦੇ ਆ ਆਪਾਂ ਕਿਵੇਂ ਕੁਛ ਕਿੰਨੇ ਦਾ ਦਿੰਦੇ ਆ। ਤੇ ਆਹ ਕਮਰਾ ਸੀ, ਚਾਬੀ ਤਾਂ ਦੇਤੀ, ਬਾਕੀ ਕਿਰਾਇਆ ਨਹੀਂ ਹਾਲੇ ਪਤਾ ਕਿੰਨੇ ਦਾ, ਜਿੰਦਾ ਜੁੰਦਾ ਵੀ ਨਹੀਂ ਲੱਗਿਆ ਹੋਇਆ, ਕੱਲੀ ਚਾਬੀ ਫੜਾ ਦੇ। ਚਲੋ ਪੁੱਛਦੇ ਆ ਅੰਕਲ ਨੂੰ ਕਿੰਨੇ ਕੁ ਰੁਪਏ ਦਾ ਦੇਣਗੇ ਕਮਰਾ, ਬਿਨਾਂ ਏਸੀ ਤੋਂ। ਏਸੀ ਵਾਲਾ ਹੀ ਪੁੱਛਦੇ ਆ ਕਿੰਨੇ ਦਾ ਦੇਣਗੇ। ਬਜਰੰਗ ਬਲੀ ਦਾ ਮੰਦਿਰ ਹੈ ਜੀ ਆ ਵੀ।
ਹਨੂਮਾਨ ਗੜੀ। ਲੋ ਬਾਈ, ਉਧਰੋਂ ਆ ਗਏ ਸੀ ਆਪਾਂ ਫਗਵਾੜਿਓਂ, ਤੇ ਇੱਕ ਬਾਈ ਕਹਿੰਦਾ ਇੱਥੇ ਵੀ ਮਿਲ ਜਾਂਦੇ ਲਵਲੀ ਕੋਲੇ ਕਮਰੇ, ਤੇ ਆਪਾਂ ਇੱਥੇ ਦੇਖਦੇ ਆ ਪਹਿਲਾਂ, ਨਹੀਂ ਫਿਰ ਵਾਪਸ ਉੱਥੇ ਵਗ ਜਾਵਾਂਗੇ ਜੇ ਇੱਥੋਂ ਨਾ ਮਿਲਿਆ। ਉੱਥੇ ਵੀ ਕਮਰੇ ਫੁੱਲ ਹੀ ਸੀ ਵੈਸੇ ਤਾਂ। ਚਲੋ ਬਾਕੀ ਇੱਥੇ ਦੇਖਦੇ ਆ। ਲੋ ਜੀ, ਪਹਿਲਾਂ ਮੈਂ ਕਿਹਾ ਕਮਰੇ ਲੱਭਣ ਤੋਂ ਪਹਿਲਾਂ ਰੋਟੀ ਖਾਈਏ, ਢਿੱਡ ਭਰੀਏ, ਉਸ ਤੋਂ ਬਾਅਦ ਦੇਖਦੇ ਹਾਂ ਕਮਰੇ ਕੁਮਰੇ ਦਾ। ਕਮਰੇ ਬਿਨਾਂ ਤਾਂ ਬਈ ਸਾਰ ਲਾਂਗੇ, ਪਰ ਮੈਥੋਂ ਰੋਟੀ ਬਿਨਾਂ ਨਹੀਂ ਰਹਿ ਜਾਂਦਾ। ਰੋਟੀ ਰੂਟੀ ਖਾ ਕੇ ਫਿਰ ਦੇਖਦੇ ਹਾਂ ਕੀ ਗੱਲਬਾਤ ਆ। ਅੱਸੀ ਰੁਪਏ ਦੀ ਥਾਲੀ ਆ ਬਈ ਇਹ, ਲਵਲੀ ਯੂਨੀਵਰਸਿਟੀ ਦੇ ਸਾਹਮਣੇ ਜਮਾਂ। ਪੰਜਾਬ ਪੁਲਿਸ ਦੇ ਨੌਜਵਾਨ ਕਮਰਾ ਲੱਭਦੇ ਫਿਰਦੇ ਆ। ਦੋ ਮੁੰਡੇ ਹੋਰ ਟੱਕਰ ਗਏ ਬਈ, ਤਿੰਨ, ਤੇ ਕਮਰਾ ਨਹੀਂ ਮਿਲਿਆ। ਅੱਧੀ ਰਾਤ ਹੋ ਗਈ ਆ ਸਾਨੂੰ। ਪਹਿਲਾਂ ਤਾਂ ਮੈਂ ਇਕੱਲਾ ਸੀ, ਫਿਰ ਬਾਈ ਸਰਦਾਰ ਜੀ ਮਿਲ ਗਏ, ਫਿਰ ਦੋ ਹੋਰ ਆ ਗਏ। ਹੁਣ ਕਮਰਾ ਲੱਭੀ ਜਾਂਦੇ ਆ, ਸਾਰੇ ਬੁੱਕ ਆ। ਲਓ ਭਾਈ, ਕਮਰਾ ਮਿਲ ਹੀ ਗਿਆ। ਔਖਾ ਮਿਲਿਆ ਪਰ ਮਿਲ ਗਿਆ ਹਨਾ, ਹਜ਼ਾਰ ਰੁਪਏ 'ਚ।
ਆਪਾਂ ਇਕੱਠੇ ਹੋਣਾ ਸੀ।
ਹਾਂ ਤੇ
ਮੈਂ ਤੈਨੂੰ ਆਖਿਆ ਸੀ, ਮੈਂ ਕਿਹਾ ਮੈਂ ਜਲੰਧਰ ਉੱਥੇ ਹੀ ਆ, ਉਹ ਬੱਸ ਅੱਡੇ ਕੋਲ ਹੀ ਮਿਲ ਜਾਂਦੇ ਰੂਮ। ਇਹ ਕਹਿੰਦਾ ਤੜਕੇ ਆਉਣਾ ਔਖਾ ਹੋ ਜਾਊਗਾ।
ਤੜਕੇ ਆਉਣਾ ਔਖਾ। ਮੈਂ ਨਾ ਆਟੋ ਵਾਲੇ ਜਲੰਧਰੋਂ ਪੁੱਛਿਆ ਤੇ ਆਂਦਾ ਇਹ ਦੂਜਾ
ਹੂੰ
ਬੱਸ ਤਾਂ ਆਉਂਦੀ ਆ ਸਾਢੇ ਚਾਰ ਵਜੇ।
ਤਿੰਨ ਸੌ ਰੁਪਈਆ ਹੈ। ਮੈਂ ਕਿਹਾ ਕਾਹਦਾ?
ਬੱਸ।
ਇੱਥੇ ਆਉਂਦਾ।
ਨਾ ਮੈਨੂੰ ਮੈਂ ਵੀ ਪੁੱਛਿਆ ਸੀ।
ਬੱਸ 'ਚ ਆ ਜਾ ਬਈ ਚੁੱਪ ਕਰਕੇ।
ਮੈਂ ਕਿਹਾ
ਘੈਂਟ ਆ ਬਈ ਕਮਰਾ ਤਾਂ ਪੂਰਾ ਹੈ।
ਵੀਰੇ
ਫਰਿੱਜ ਫਰੁੱਜ ਸਾਰਾ ਕੁਝ ਲੱਗਿਆ ਹੋਇਆ। ਪੀਜੀ ਵਾਲਿਆਂ ਦਾ ਕਮਰਾ ਸੀ ਇਹ।
ਜਾਣਾ ਪਊਗਾ। ਮੈਂ ਕਿਹਾ ਕਿੰਨੇ ਰੁਪਏ ਚ? ਫਿਰ ਰੁਪਈਆ ਲੱਗੂਗਾ ਨਾ ਚਾਰ ਸੌ ਰੁਪਏ।
ਉਹ ਪੂਰੀ ਘੈਂਟ ਗੱਲਬਾਤ ਆ।
ਅੱਛਾ।
ਨਵਾਂ ਹੀ ਬਣਿਆ ਪੀਜੀ। ਲਓ ਜੀ, ਆਏ ਨਹੀਂ ਹਲੇ ਪਾਉਣਗੇ। ਵਧੀਆ ਸੀ ਬਈ ਪੀਜੀ। ਸਾਰਿਆਂ ਦਾ ਆਪਣਾ ਡੰਗਾ ਲੈ ਗਿਆ ਹਨਾ, ਇਕੱਠੇ ਹੋ ਗਏ। ਨਹੀਂ ਇੱਕ ਇੱਕ ਜਣੇ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ ਪੈਂਦਾ। ਚੱਲ ਗਏ ਹੁਣ, ਤਿਆਰ ਹੋ ਵਰਦੀਆਂ ਪਾਉਣ ਲਈ। ਮਾਰਨਿੰਗ ਬਈ ਸਾਰਿਆਂ ਨੂੰ, ਤੇ ਚੱਲਦੇ ਹਾਂ ਹੁਣ ਤੁਹਾਨੂੰ ਯੂਨੀਵਰਸਿਟੀ ਲੈ ਕੇ ਲਵਲੀ ਪ੍ਰੋਫੈਸ਼ਨਲ। ਤੇ ਆ ਜਾਂਦੇ ਆ ਚੋਬਰ। ਵਧੀਆ ਸਾਥ ਮਿਲ ਗਿਆ ਬਈ, ਇਕੱਲੇ ਆਏ ਸੀ ਜਮਾਂ। ਚਾਹ ਕਰਾ ਲਈ ਮੁੰਡਿਆਂ ਨੇ। ਬਾਈ ਕਹਿੰਦਾ ਮੈਂ ਤਾਂ ਪੀਂਦਾ ਨਹੀਂ, ਛੋਲੇ ਖਾਂਦਾ ਇਕੱਲੇ। ਪੰਦਰਾਂ ਸਾਲ ਹੋ ਗਏ ਚਾਹ ਛੱਡੇ ਨੂੰ, ਕੀ ਵੱਧ ਹੋ ਗਏ? ਸੰਗਦਾ ਕਿਆ ਪੇਪਰ ਘੈਂਟ ਆ?
ਜਮਾ ਘੈਂਟ।
ਬਹੁਤ ਸੋਹਣਾ ਪੇਪਰ ਹੋ ਗਿਆ। ਵਰਦੀ ਕੋਈ ਨਹੀਂ। ਵਧੀਆ ਪੇਪਰ ਹੋਇਆ ਬਈ ਐਤਕੀ, ਪੂਰਾ ਘੈਂਟ ਆ।